ਤੁਹਾਨੂੰ ਪੰਜਾਬ ਸਰਕਾਰ ਦੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਵਿਰੁੱਧ ਜਿਹੜੀ ਵਚਨਬੱਧਤਾ ਨੂੰ ਦੁਹਰਾਉਣਾ ਚਾਹੁੰਦਾ ਕਿ ਜ਼ੀਰੋ ਟੋਲਰੈਂਸ ਪਾਵਰ ਹੈਗੀ ਹੈ, ਜਿਹੜੀ ਸਾਡੀ ਨੀਤੀ ਹੈਗੀ ਹੈ, ਪਾਲਿਸੀ ਹੈਗੀ ਹੈ towards the narcotics and gangsterism and organised crime। ਤੇ ਉਹਦੇ ਲੜੀ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਤੇ ਇੱਕ ਜਿਹੜਾ ਸਾਡਾ ਗੈਂਗਸਟਰਾਂ ਤੇ ਵਾਰ ਚੱਲ ਰਿਹਾ ਹੈਗਾ, ਉਹਦੇ ਉੱਤੇ ਜਿਹੜੇ ਪਹਿਲਾਂ ਇੱਕ ਜਿਹੜਾ ਅਸੀਂ ਉਹਦੇ ਵਿੱਚ ਇੱਕ ਜਿਹੜਾ ਪ੍ਰਹਾਰ ਜਿਹੜਾ ਸਟਾਰਟ ਕੀਤਾ ਸੀਗਾ, ਉਹਦੇ ਵਿੱਚ ਸਾਨੂੰ ਕਾਫੀ ਸਫਲਤਾ ਪ੍ਰਾਪਤ ਹੋਈ ਸੀ। ਤੇ ਗੁਰਦਾਸਪੁਰ ਪੁਲਿਸ ਨੇ ਜਿਹੜਾ ਸ਼੍ਰੀ ਅਦਿੱਤਿਆ ਦੀ ਅਗਵਾਈ ਦੇ ਵਿੱਚ ਇਹਨਾਂ ਦੇ ਸਾਰੇ ਜਿਹੜੀ ਟੀਮ ਹੈਗੀ ਹੈ, SP headquarter Jagraj Singh, SPD Davinder Chaudhary ਜਿਹੜੇ ਮੇਰੇ ਇੱਧਰ ਬੈਠੇ ਨੇ, ਡੀਐਸਪੀ ਮਲਹਾਸ ਸਬ ਡਿਵੀਜ਼ਨ ਦੀਨਾਨਗਰ, ਇਹਨਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ ਸੀਗਾ ਤੇ ਬਹੁਤ ਚੰਗੀਆਂ ਉਪਲਬਧੀਆਂ ਹੋਈਆਂ ਸੀਗੀਆਂ। ਅੱਜ ਦੀ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਦਾ ਜਿਹੜਾ ਹੈਗਾ ਉਹ ਜਿਵੇਂ ਸਾਰਾ ਪਤਾ ਹੀ ਹੈ ਤੁਹਾਨੂੰ, ਕੱਲ ਜਿਹੜੀ 11 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਦੀ ਬਰਾਮਦਗੀ ਕੀਤੀ ਹੈ, ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ। ਦੋ ਅਕਿਊਜ਼ਡ ਜਿਹੜੇ ਹੈਗੇ ਆ ਉਹ ਗ੍ਰਿਫਤਾਰ ਹੋਏ ਨੇ, ਇੱਕ ਮੁਹੰਮਦ ਵਸੀਮ ਹੈਗਾ ਤੇ ਇੱਕ ਹਰਸ਼ਦੀਪ ਸਿੰਘ ਏਲੀਅਸ ਹਰਸ਼। ਇਹਨਾਂ ਤੋਂ 3 ਕਿਲੋ ਤੇ 8 ਕਿਲੋ ਦੇ ਕਰੀਬ ਤੇ 5,75,000 ਦੇ ਕਰੀਬ ਡਰੱਗ ਮਨੀ ਰਿਕਵਰ ਹੋਈ ਹੈ। ਤੇ ਇਸ ਕਰਕੇ ਇਹ ਸਾਰੀ ਜਿਹੜੀ ਟੀਮ ਹੈਗੀ ਹੈ, ਇਹ ਵਧਾਈ ਦੀ ਪਾਤਰ ਹੈਗੀ ਹੈ। ਤੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ, ਜਿਹੜੀ ਉਹਦੀ ਵਚਨਬੱਧਤਾ ਨੂੰ ਇਹਨਾਂ ਨੇ ਬਹੁਤ ਬਹੁਤ ਬਖੂਬੀ ਅੱਗੇ ਲੈ ਕੇ ਗਏ।
ਸਰ, ਪਿਛਲਾ ਬੈਕਗ੍ਰਾਉਂਡ ਕੀ ਹੈ ਜਿਹੜੇ ਫੜੇ ਗਏ ਆ ਇਹ ਇਹਨਾਂ ਦਾ?
ਜਿਹੜਾ ਦਾ ਮੁਹੰਮਦ ਵਸੀਮ ਹੈਗਾ, ਇਹ ਯੂਪੀ ਦਾ ਰਹਿਣ ਵਾਲਾ ਹੈ, ਬੁਲੰਦ ਸ਼ਹਿਰ ਦਾ। ਇਹਦੇ ਤੇ ਇਹਦੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਇਹ 2024 ਦੇ ਵਿੱਚ ਤਿਹਾੜ ਜੇਲ੍ਹ ਤੋਂ ਛੁੱਟ ਕੇ ਆਇਆ ਹੈਗਾ। ਇਹਦੇ ਤੇ ਡਕੈਤੀ ਦੇ ਪਰਚੇ, ਮਰਡਰ ਦੇ ਪਰਚੇ ਤੇ ਸਨੈਚਿੰਗ ਦੇ ਪਰਚੇ ਦਰਜ ਨੇ। ਜਿਹੜਾ ਦੂਜਾ ਹੈਗਾ ਉਹ ਹਰਸ਼ਦੀਪ ਸਿੰਘ, ਜਿਹੜਾ ਏਲੀਅਸ ਹਰਸ਼ ਤੇ ਰਘੂ, ਇਹ ਕਮਿਸ਼ਨਰੇਟ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਪਰ ਇਹਦਾ ਕੋਈ ਹਲੇ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ।
ਇਹ ਪਾਕਿਸਤਾਨ ਤੋਂ ਕਰਦੇ ਸੀ?
ਬੇਸਿਕਲੀ ਇਹਨਾਂ ਦੇ ਜਿਹੜੇ ਅਕ੍ਰੋਸ ਦੀ ਜਿਹੜਾ ਬਾਰਡਰ ਹੈਗੇ ਆ, ਉੱਥੇ ਇਹਨਾਂ ਦੇ ਜਿਹੜੇ ਲਿੰਕ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਹੈਂਡਲਰ ਹੈਗਾ ਹੈ, ਇਸ ਦਾ ਜਿਹੜਾ ਵਸੀਮ ਦਾ, ਮੁਹੰਮਦ ਵਸੀਮ ਦਾ, ਇਹ ਬਾਹਰ ਬੈਠਾ ਹੈਗਾ ਤੇ ਜਿਹੜਾ ਹਰਸ਼ਦੀਪ ਦਾ ਹੈਗਾ, ਜਿਹੜੀ ਹਲੇ ਮੁੱਢਲੀ ਤਫਤੀਸ਼ ਵਿੱਚ ਗੱਲ ਸਾਹਮਣੇ ਆਈ ਹੈਗੀ ਹੈ, ਉਹ ਇਹਦਾ ਕੋਈ ਇੱਕ ਰਿਸ਼ਤੇਦਾਰ ਹੈਗਾ, ਜਿਹੜਾ ਮੈਂ ਇਸ ਵੇਲੇ ਤੁਹਾਨੂੰ, ਕਿਉਂਕਿ ਤਫਤੀਸ਼ ਦਾ ਵਿਸ਼ਾ ਹੈਗਾ, ਹਲੇ ਉਹਨੂੰ ਪੇਸ਼ ਕਰਾਂਗੇ ਤੇ ਉਹਨਾਂ ਦੀ ਅਸੀਂ ਲਵਾਂਗੇ, ਉਹਨਾਂ ਦਾ ਰਿਮਾਂਡ ਲਵਾਂਗੇ, ਉਸ ਤੋਂ ਸਾਰਾ ਨਹੀਂ ਉਹ ਤਫਤੀਸ਼ ਪ੍ਰਭਾਵਿਤ ਹੁੰਦੀ ਹੈ। ਪਰ ਅਸੀਂ ਉਹ ਮਤਲਬ ਹਲੇ ਤੱਕ ਕਿਉਂਕਿ ਕੱਲ੍ਹ ਹੀ ਫੜੇ ਆ ਤੇ ਹਲੇ ਉਹਨਾਂ ਰਿਮਾਂਡ ਲੈ ਕੇ ਫਿਰ ਗਹਿਨ ਪੁੱਛਗਿੱਛ ਹੋਏਗੀ ਤੇ ਫਿਰ ਉਸ ਤੋਂ ਬਾਅਦ ਹੀ
ਸਰ, ਖੇਪ ਵੀ ਲੈਣਾ ਸੀ ਕਿ ਬੰਦਾ ਲੈ ਕੇ ਆਇਆ ਸੀ ਜਾਂ ਡਰੋਨ ਥਰੂ ਇਸ ਮਾਲ ਆ ਰਿਹਾ ਪਹਿਲਾਂ ਇੱਥੇ ਲੈਣ ਇੱਥੇ ਫੜੇ ਗਏ ਨੇ?
ਹਾਂਜੀ।
ਮਤਲਬ ਪਾਕਿਸਤਾਨ ਤੋਂ ਕਿੱਦਾਂ ਆਈ ਹੈ ਜੀ?
ਕਿੱਦਾਂ ਮਾਲ ਆਇਆ ਸੀ?
ਡਰੋਨ ਡਰੋਪ ਕੀਤੀ ਗਈ?
ਡਰੋਨ ਡ੍ਰੌਪਿੰਗ ਹੀ ਹੋਈ ਹੈ, ਉਹਦੇ ਵਿੱਚ ਜਿਹੜੀ ਪਾਕਿਸਤਾਨ ਦੇ ਅਕ੍ਰੋਸ ਹੋਈ ਹੈ। ਬਾਕੀ ਜਿਹੜੀ ਕਿਸ ਤਰ੍ਹਾਂ ਆਈ, ਕਿਵੇਂ ਆਈ, ਕਿਹਨੇ ਭੇਜੀ, ਉਹ ਇੱਕ ਕਿਉਂਕਿ ਤੁਹਾਨੂੰ ਪਤਾ ਕਿ ਪ੍ਰੋਸੀਜਰਸ ਕਾਫੀ ਹੁੰਦੇ ਆ। ਜਦੋਂ ਹੁਣ ਰਿਮਾਂਡ ਮਿਲੇਗਾ ਤਾਂ ਫਿਰ ਤਫਸੀਲ ਨਾਲ ਇਹਨਾਂ ਦੀ ਗਹਿਨ ਪੁੱਛਗਿੱਛ ਤੋਂ ਬਾਅਦ।
ਦੋਨੋਂ ਵੱਖਰੇ ਵੱਖਰੇ ਕੰਮ ਕਰਦੇ ਜਾਂ ਆਪਸ ਚ ਵੀ connection?
ਨਹੀਂ, ਦੋਨੋਂ ਵੱਖਰੇ ਵੱਖਰੇ, ਇਹਨਾਂ ਦਾ ਆਪਸ ਚ ਕੋਈ ਕਨੈਕਸ਼ਨ ਨਹੀਂ। ਇਹਨਾਂ ਦੋਨਾਂ ਦੇ ਹੈਂਡਲਰਸ ਵੀ ਡਿਫਰੈਂਟ ਨੇ, ਜੋ ਹਲੇ ਮੁੱਢਲੀ ਪੁੱਛਗਿੱਛ ਜਿੰਨੀ ਕੁ ਗੱਲ ਹਲੇ ਹੋਈ ਹੈ। ਸੋ ਇਹਨਾਂ ਦੀ ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਤਾਂ ਇੱਥੋਂ ਦਾ ਰਹਿਣ ਵਾਲਾ ਹੀ ਨਹੀਂ ਮੁਹੰਮਦ ਵਸੀਮ, ਇਹ ਤਾਂ ਬਾਹਰੋਂ ਯੂਪੀ ਤੋਂ ਆਇਆ ਸੀਗਾ। ਇਹਨੇ ਤਾਂ ਇੱਥੋਂ ਖੇਪ ਚੱਕ ਕੇ ਤੇ ਲੈ ਕੇ ਜਾਣੀ ਸੀ ਪੰਜਾਬ ਤੋਂ ਬਾਹਰ। ਹੁਣ ਇਹਦੀ ਗਹਿਨ ਪੁੱਛਗਿੱਛ ਕਰਾਂਗੇ ਕਿ ਇਹ ਪਹਿਲਾਂ ਇਹਦਾ ਕ੍ਰਿਮੀਨਲ ਰਿਕਾਰਡ ਤੱਕ ਸਾਹਮਣੇ ਨਹੀਂ ਆਇਆ, ਪਰ ਇਹ ਇੱਥੇ ਕਿਹਨੂੰ ਅੱਗੇ ਦੇਣੀ ਸੀਗੀ, ਤਾਂ ਉਹ ਫਿਰ ਸਾਰਾ ਅਸੀਂ ਇਹਦੇ ਵਿੱਚ।
ਜਿਹੜੀ ਕਾਰ ਸੀ, ਉਹ ਕਾਰ ਕਿਹਦੀ ਸੀ ਜੀ? ਉਹਦਾ ਪਤਾ ਲੱਗਾ ਇਨੀਸ਼ੀਅਲੀ?
ਨਹੀਂ, ਇੱਕ ਤਾਂ ਉਹ ਵਰਨਾ ਕਾਰ ਮਿਲੀ ਹੈ ਤੇ ਇੱਕ ਤੋਂ ਹੋਂਡਾ ਸਿਟੀ ਹੈਗੀ ਆ। ਉਹ ਫਿਰ ਸਾਰਾ ਮਲਕੀਤੀ ਜਿਹੜੀ ਹੈਗੀ ਸਾਰੀ ਐਸਟੈਬਲਿਸ਼ ਕਰਾਂਗੇ ਪਾਰਟ ਆਫ ਇਨਵੈਸਟੀਗੇਸ਼ਨ ਦੇ ਦੌਰਾਨ।
ਬਾਰਡਰ ਤੇ ਨਹੀਂ ਤੁਹਾਨੂੰ ਮਿਲਿਆ? ਦੋਨੇ ਇੱਕੋ ਲੋਕੇਸ਼ਨ ਲਗਭਗ ਮਿਲੇ, ਲੱਗ ਲੱਗ।
ਲੋਕੇਸ਼ਨ ਵੱਖਰੀ ਵੱਖਰੀ ਸੀ?
ਨਹੀਂ, ਲੋਕੇਸ਼ਨਾਂ ਤਾਂ ਵੱਖਰੀਆਂ ਵੱਖਰੀਆਂ ਹੈ ਲੋਕੇਸ਼ਨਾਂ। ਹਾਂ, ਨਹੀਂ, ਚਲੋ ਨੇੜੇ ਤੇੜੇ, ਪਰ ਵੱਖਰੀਆਂ ਲੋਕੇਸ਼ਨਾਂ ਹੈਗੀਆਂ।
ਜਦੋਂ ਸਭ ਤੋਂ ਵੱਧ ਪਾਕਿਸਤਾਨ ਤੋਂ ਮਾਲ ਜਿਹੜਾ
ਜੀ, ਇਹ ਤਾਂ ਹੈ ਹੀ ਹੈ। ਪਾਕਿਸਤਾਨ ਤੋਂ ਮਤਲਬ ਹੈਰੋਇਨ ਆਂਦੀ ਪਾਕਿਸਤਾਨ ਤੋਂ ਹੀ ਹੈਗੀ ਹੈ।
ਸਰ, ਇਹ ਯੂਪੀ ਤੋਂ ਆ ਕੇ ਇੱਥੇ ਕ੍ਰਾਈਮ ਕਰ ਰਿਹਾ ਜੀ, ਇਹਨੂੰ ਕੀ ਲੱਗਿਆ ਕਿ ਇੱਥੇ ਮਤਲਬ ਸੌਖਾ ਕ੍ਰਾਈਮ ਕਰ ਲੂਗਾ ਜੀ? ਸਰ, ਉਹ ਯੂਪੀ ਤੋਂ ਆ ਕੇ ਉੱਥੋਂ ਦਾ ਕ੍ਰਿਮੀਨਲ ਹੈ, ਇੱਥੇ ਆਣ ਕੇ crime ਕਰ ਰਿਹਾ।
ਰਹਿ ਰਿਹਾ
ਇੱਧਰ ਦਾ ਕਨੈਕਸ਼ਨ ਵੀ ਹੋਏਗਾ ਕੋਈ ਨਾ ਕੋਈ ਉਹਦਾ।
ਆ ਹੋਏਗਾ, ਮਤਲਬ ਹਲੇ ਤਾਂ ਮੈਂ ਤੁਹਾਨੂੰ ਦੱਸਿਆ ਕਿ ਹਲੇ ਜਦੋਂ ਰਿਮਾਂਡ ਲਵਾਂਗੇ ਉਸ ਤੋਂ ਹੀ ਪਤਾ ਲੱਗੇਗਾ, ਪਰ ਜਿਹੜੀ ਮੁੱਢਲੀ ਪੁੱਛਗਿੱਛ ਹੈ ਉੱਥੋਂ ਇਹੀ ਹੈ ਵੀ ਇਹ ਸਿਰਫ ਲੈਣ ਹੀ ਆਇਆ।
ਸਰ, ਸਿੱਧੇ ਲਿੰਕ ਪਾਕਿਸਤਾਨ ਨਾਲ ਜਾਂ ਸਿੱਧੇ ਤੌਰ?
ਹਲੇ ਤਾਂ ਮੈਂ ਦੱਸਿਆ ਕਿ ਇਹਨਾਂ ਦਾ ਹੈਂਡਲਰ ਬਾਹਰ ਬੈਠਾ ਹੈ, ਉਸਨੇ ਹੀ ਇਹਨਾਂ ਦੇ ਹੈਂਡਲਿੰਗ ਜਿਵੇਂ ਕਰਦੇ ਆ ਵੀ ਡਾਇਰੈਕਸ਼ਨ ਤਾਂ ਉਹੀ ਦਿੰਦਾ ਹੈ ਕਿ ਉੱਥੇ ਪੁੱਜੋ, ਤਾਂ ਉਸ ਤੋਂ ਫਿਰ ਸਿੱਧੇ ਤਾਂ ਨਹੀਂ ਹੋਣਗੇ।
ਸਿੱਧੇ ਤੌਰ।
ਸਿੱਧੇ ਤੌਰ ਤੇ ਹੀ ਹੋ ਸਕਦਾ।
ਹੈਂਡਲ ਕਰਨਾ ਕੋਈ ਕੁਝ ਪੈਸੇ ਮਿਲਣੇ ਹੀ ਕੱਲੂ ਕੇਸਾਂ।
ਕਿੰਨੇ ਪੈਸੇ ਮਿਲੇ?
ਹਾਲੇ ਤਾਂ ਪ੍ਰੋਸੀਜਰ ਹੈਗਾ, ਉਹ ਕਰਾਂਗੇ ਸਾਰਾ ਕੁਝ, ਤੁਹਾਡੇ ਅੱਗੇ ਸਾਰਾ ਕੁਝ ਟਰਾਂਸਪੇਰੈਂਟ ਵੇ ਨਾਲ ਤੁਹਾਨੂੰ ਦੱਸ ਦਿੱਤਾ ਜਾਏਗਾ।
ਜਿਹੜੇ ਵੱਡੇ ਸੌਦਾਗਰ ਸਾਹਮਣੇ ਆਉਣਗੇ ਜਦੋਂ ਇਹ ਨਾਲ ਨਾਲ ਇਨਵੈਸਟੀਗੇਸ਼ਨ ਹੋਏਗਾ ਜਿਹੜੇ
ਦੇਖੋ, 8 ਕਿਲੋ ਦੀ ਖੇਪ ਤਾਂ ਆਪਾਂ ਜਿਵੇਂ ਤੁਹਾਨੂੰ ਪਤਾ ਹਰਸ਼ਦੀਪ ਤੋਂ ਆਪਾਂ ਬਰਾਮਦ ਕਰ ਹੀ ਲਿੱਤੀ ਹੈਗੀ ਹੈ। ਇਹਦੇ ਵਿੱਚ ਮੈਂ ਜਿਵੇਂ ਦੱਸਿਆ ਇਹਨਾਂ ਦਾ ਇੱਕ ਰਿਸ਼ਤੇਦਾਰ ਦੀ ਭੂਮਿਕਾ ਵੀ ਸਾਹਮਣੇ ਆ ਰਹੀ ਹੈ। ਉਸ ਨੂੰ ਫਿਰ ਜਦੋਂ ਤਫਤੀਸ਼ ਦੇ ਦੌਰਾਨ ਦੇਖਾਂਗੇ ਤਾਂ ਫਿਰ ਸਾਰੀ ਗੱਲ ਸਾਹਮਣੇ ਆਊਗੀ ਕਿ ਕੀ ਇਹਦਾ ਕੀ ਪਿੱਛੇ ਦੇ ਅੱਗੇ ਤੇ ਪਿੱਛੇ ਦੇ ਮਗਰਮੱਛ ਕੌਣ ਨੇ।
ਸਰ, ਸਾਰੀ ਡਾਇਰੈਕਸ਼ਨ ਵੀ ਸੋਸ਼ਲ ਮੀਡੀਆ ਥਰੂ ਕਰਦੇ ਰਹੇ ਆ ਜਿਹੜਾ ਤਾਲਮੇਲ ਸੋਸ਼ਲ ਮੀਡੀਆ ਥਰੂ ਕਰਕੇ।
ਹਾਂਜੀ।
ਕਰਦੇ
ਇਹਨਾਂ ਦਾ?
ਨਹੀਂ, ਹਾਲੇ ਤਾਂ ਮੈਂ ਦੱਸਿਆ ਕਿ ਹਾਲੇ ਇੰਨੀ ਬਰੀਕੀ ਦੇ ਵਿੱਚ ਤਾਂ ਬਾਅਦ ਵਿੱਚ ਹੀ ਪਤਾ ਲੱਗੂਗਾ। ਹਾਲੇ ਤਾਂ ਜਦੋਂ ਤਫਤੀਸ਼ ਕਰਾਂਗੇ, ਹਾਲੇ ਤਾਂ ਮਤਲਬ ਕੱਲ੍ਹ ਤਾਂ ਇਹ ਗ੍ਰਿਫਤਾਰੀ ਹੋਈ ਹੈ ਇਹਨਾਂ ਦੀ, ਤੇ ਉਹ ਜਿਹੜਾ ਹੁੰਦਾ ਵੀ 24 ਘੰਟਿਆਂ ਦੇ ਵਿੱਚ ਵਿੱਚ ਪੇਸ਼ ਕਰਨਾ ਹੁੰਦਾ ਹੈ, ਉਹਦੀ ਪ੍ਰੋਸੀਜਰ ਜਦੋਂ ਰਿਮਾਂਡ ਲਏਗਾ, will update you accordingly.
Police ਅਫਸਰਾਂ ਵਾਸਤੇ ਵੀ ਕੁਝ ਨਵਾਂ ਆਊਗਾ ਜੀ? ਜਿੱਦਾਂ ਏਡੀ ਵੱਡੀ ਖੇਪ ਫੜੀ ਹੈ ਤੇ ਗੁਰਦਾਸਪੁਰ ਨੂੰ ਕੁਝ ਮਿਲਣਗੇ?
ਇਹਨਾਂ ਦੇ ਰਿਵਾਰਡ ਪਾਲਿਸੀ ਜਿਹੜੀ ਸਰਕਾਰ ਦੀ ਹੈ, ਬੜੀ ਕਲੀਅਰ ਹੈਗੀ ਹੈ। 10 ਲੱਖ ਰੁਪਏ ਤੱਕ, ਮਤਲਬ ਜਿਵੇਂ 40,000 ਰੁਪਿਆ, 20,000 ਰੁਪਿਆ ਪਰ ਕੇਜੀ ਦੇ ਹਿਸਾਬ ਨਾਲ ਰਿਵਾਰਡ ਪਾਲਿਸੀ ਬੜੀ ਕਲੀਅਰ ਕੱਟ ਜਿਹੜੀ ਹੈਗੀ ਹੈ, ਉਹਦੇ ਵਿੱਚ 10 ਕਰੋੜ ਰੁਪਈਆ ਸਰਕਾਰ ਨੇ ਆਲਰੇਡੀ ਅਲਾਟ ਕਰ ਦਿੱਤਾ ਹੈਗਾ ਇਸ ਐਨਡੀਪੀਐਸ ਦੇ ਰਿਵਾਰਡ ਪਾਲਿਸੀ ਦੇ ਵਿੱਚ ਮੋਟੀਵੇਟ ਕਰਨ ਲਈ। ਤੇ ਐਸਐਸਪੀ ਸਾਹਿਬ ਲਗਾਤਾਰ ਅਦਿੱਤਿਆ ਦੀ ਇਹਨਾਂ ਦੀ ਬੜੀ ਖਾਸੀਅਤ ਹੈਗੀ ਹੈ ਕਿ ਸਾਰਿਆਂ ਨੂੰ ਇਹ ਮੋਟੀਵੇਟ ਕਰਦੇ ਆ, ਤੇ ਜਿਹੜੀਆਂ ਸਰਕਾਰ ਵੀ ਇਸ ਤੋਂ ਜਾਣੂ ਹੈਗੀ, ਇਸੇ ਕਰਕੇ ਰਿਵਾਰਡ ਪਾਲਿਸੀ ਬੜੀ ਲਿਬਰਲ ਹੈ।
ਆਰਡਰ ਜਿਹੜਾ ਸਰ, ਵੈਸੇ ਤੇ ਬੜੀ ਵਧੀਆ ਇਹਨਾਂ ਦੀ ਕਾਰਗੁਜ਼ਾਰੀ ਹੈ, ਪਰ ਫਿਰ ਵੀ ਐਡੀ ਵੱਡੀ ਖੇਪ ਫੜਨਾ ਕੁਝ ਸਪੈਸ਼ਲ ਤੇ ਚਾਹੀਦਾ ਹੀ ਹੈ।
ਨਹੀਂ, ਪਾਲਿਸੀ is there. ਉਹ ਪਾਲਿਸੀ ਬੜੀ ਲੈਵਿਸ਼ ਹੈਗੀ ਹੈ, ਬੜੀ ਅੱਛੀ ਪਾਲਿਸੀ ਹੈ। It is very good policy. ਮਤਲਬ ਡਿਟੇਲ ਤੁਸੀਂ ਚਾਹੇ ਪ੍ਰੈਸ ਨਾਲ ਸ਼ੇਅਰ ਵੀ ਕਰ ਦਿਓ, it's in the public domain, it's in the public.
Sir, ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣ ਦੀ ਆਸ ਹੈਗੀ ਹੈ ਜੀ?
ਜਿਹੜਾ ਸ਼ੁਰੂ ਕੀਤਾ ਜਾ ਰਿਹਾ, ਉਹ ਕਦੋਂ ਤੋਂ ਉਸ ਦੀ ਜਿਹੜੀ ਸ਼ੁਰੂਆਤ ਹੈ?
ਕੱਲ ਤੋਂ 72 ਘੰਟੇ, ਮਤਲਬ ਕੱਲ ਤੋਂ ਸਟਾਰਟ ਹੋ।
ਕੱਲ ਤੋਂ ਸਟਾਰਟ, 72 ਘੰਟੇ ਦਾ।
ਜੀ।
ਸਰ, ਹੋਰ ਗ੍ਰਿਫਤਾਰੀਆਂ ਜਾਂ ਹੋਰ ਖੇਪ ਫੜੇ ਜਾਣ ਦੀ ਆਸ ਹੈਗੀ ਹੈ ਨਾ ਕੇਸਾਂ ਦੇ ਵਿੱਚ?
ਕਿਹਨਾਂ ਦੇ ਵਿੱਚ?
ਜਿੱਦਾਂ ਕੱਲ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ, ਉਹਦੇ ਵਿੱਚ ਕਿਹਾ ਗਿਆ ਸੀਗਾ ਕਿ ਹੋਰ ਗ੍ਰਿਫਤਾਰੀਆਂ ਜਾਂ ਹੋਰ ਖੇਪ ਫੜੇ ਜਾਣ
ਇਸੇ ਮਾਮਲੇ
ਦੇਖੋ, ਇਹ ਇੱਕ ਜਿਹੜੀ ਇਹਦੇ ਵਿੱਚ ਜਿਹੜੀ ਹੁੰਦੀ ਹੈ ਕਿ ਜਦੋਂ ਆਪਾਂ ਗਹਿਨ ਪੁੱਛਗਿੱਛ ਕਰਦੇ ਹਾਂ, ਕਈ ਪਹਿਲੂ ਉਹਦੇ ਸਾਹਮਣੇ ਆਉਂਦੇ ਆ, ਤਾਂ ਮੋਸਟ ਲਾਈਕਲੀ ਗ੍ਰਿਫਤਾਰੀਆਂ, ਕਿਉਂਕਿ ਇਹਨੇ ਕਿਹਦੇ ਇਸ਼ਾਰੇ ਤੇ ਇਹ ਲੈ ਕੇ ਆ ਰਿਹਾ ਸੀ, ਕਿੱਥੇ ਦੇਣੀ ਸੀ, ਉਹ ਨੈਚੁਰਲੀ ਉਹ ਵੀ ਤਾਂ ਕਲਪਰੇਟ ਹੈਗੇ ਹੀ ਹੈ।
ਜਿਹੜੇ ਹੈਗੇ
ਗ੍ਰਿਫਤਾਰੀਆਂ ਤਾਂ ਅਵਸ਼ਯ ਹੋਣਗੀਆਂ।
ਇੱਕ ਸਰ, ਆਪਾਂ ਦੇਖਦੇ ਹਾਂ ਜਦੋਂ ਵੀ ਕੋਈ ਵੱਡਾ ਕ੍ਰਾਈਮ ਹੁੰਦਾ ਵਾ, ਸੋਸ਼ਲ ਮੀਡੀਆ ਤੇ ਗੈਂਗਸ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਆ, ਸੋ ਉਹਨਾਂ ਦੇ ਪੇਜ ਅਸੀਂ ਪਹਿਲਾਂ ਨਹੀਂ ਬੰਦ ਕੀਤੇ ਜਾ ਸਕਦੇ ਕਿ ਸੋਸ਼ਲ ਮੀਡੀਆ ਤੇ ਐਕਟੀਵਿਟੀ ਨਾ ਹੋਵੇ, ਕਿਉਂਕਿ social
ਨਹੀਂ, ਪਹਿਲਾਂ ਨਹੀਂ ਕੀਤੇ ਜਾ ਸਕਦੇ, ਕਿਉਂਕਿ ਇਹ ਤਾਂ ਜਦੋਂ ਕੋਈ ਪੇਜ ਉੱਭਰ ਕੇ ਆਊਗਾ, ਕਿਉਂਕਿ ਇਹ ਵੱਖ-ਵੱਖ ਜਿਵੇਂ ਤੁਹਾਨੂੰ ਸਾਰਿਆਂ ਨੂੰ ਨਹੀਂ, ਇਹਨਾਂ ਦਾ ਕੋਈ ਡੈਡੀਕੇਟਡ ਪੇਜ ਨਹੀਂ ਹੈ। ਇੱਕ ਡੈਡੀਕੇਟਡ ਬੜੇ ਮਤਲਬ ਕਾਫੀ ਪੇਜਾਂ ਨੂੰ ਅਸੀਂ ਉਹਨੂੰ ਰਿਮੂਵ ਕਰਵਾਨੇ ਹੈਗੇ ਆ। ਉਹ ਫਿਰ ਨਵੇਂ-ਨਵੇਂ ਕ੍ਰੀਏਟ ਕਰਦੇ ਆ, ਟੈਂਪਰੇਰੀ ਕ੍ਰੀਏਟ ਕਰਕੇ ਜ਼ਿੰਮੇਵਾਰੀ ਲੈ ਕੇ, ਤੇ ਉਹ ਫਿਰ ਉਹ ਵੈਨਿਸ਼ ਹੋ ਜਾਂਦੇ ਆ। So it's a challenge, but ਅਸੀਂ ਕਾਫੀ ਪੇਜਾਂ ਨੂੰ, ਜਿਵੇਂ ਤੁਹਾਡੀ ਗੱਲ ਠੀਕ ਹੈ, it's a good point, but ਸਾਡਾ ਇਸੇ ਨਿਰੰਤਰ ਇਹਦੇ ਤੇ ਨਿਗਾਹ ਰਹਿੰਦੀ ਹੈ।